ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਮੁਤਾਬਿਕ ਸਕੂਲ ਆਫ ਐਮੀਨੈਂਸ ਲਾਡੋਵਾਲੇ ਰੋਡ ਜਲੰਧਰ ਵਿਖੇ ਪ੍ਰਸ਼ਾਸਨ ਵੱਲੋਂ ਨਾਕਾ ਲਗਾਇਆ ਗਿਆ, ਜਿਸ ਦੇ ਵਿੱਚ ਜਿਹੜੇ ਸਕੂਲ ਦੇ ਬੱਚਿਆਂ ਕੋਲ ਲਾਇਸੈਂਸ ਜਾਂ ਹੋਰ ਕਾਗਜ਼ ਨਹੀਂ ਸਨ, ਉਹਨਾਂ ਦੇ ਚਲਾਨ ਵੀ ਕੱਟੇ ਗਏ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਆਪਣੀਆਂ ਗੱਡੀਆਂ ਦੇ ਪੂਰੇ ਕਾਗਜ਼ ਰੱਖੇ ਜਾਣ। ਉਸ ਤੋਂ ਬਾਅਦ ਸਕੂਲ ਦੇ ਬਾਹਰ ਜੋ ਨੌਜਵਾਨ ਲੜਕੀਆਂ ਦੇ ਮਗਰ ਜਾਂਦੇ ਸਨ, ਉਹਨਾਂ ਦੀਆਂ ਗੱਡੀਆਂ ਰੋਕ ਕੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ, ਜੇਕਰ ਇਸ ਤਰ੍ਹਾਂ ਸਕੂਲ ਦੇ ਬਾਹਰ ਖੜੇ ਹੋ ਕੇ ਕੁੜੀਆਂ ਦੇ ਨਾਲ ਛੇੜਖਾਨੀ ਕਰੋਗੇ ਤਾਂ ਆਪ ਜੀ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਜੀ ਸਰ, ਜਿਹੜੀ ਅੱਜ ਨਾਕਾਬੰਦੀ ਕੀਤੀ ਗਈ, ਉਹਦੇ ਬਾਰੇ ਦੱਸਿਓ ਸਰ।
ਇਹ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੇ ਜਿਹੜੇ ਈਵ ਟੀਜ਼ਿੰਗ ਹੈ ਕਰਦੇ ਬੱਚੇ ਜਾਂ ਕੋਈ ਟ੍ਰਿਪਲ ਰਾਈਡਿੰਗ ਆ, ਬਲੈਕ ਫਿਲਮਾਂ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਜੀ।
ਜਿਹਦੇ ਕੋਲ ਡਾਕੂਮੈਂਟ ਨਹੀਂ ਹੈਗੇ, ਉਹਨਾਂ ਨੂੰ ਬਾਉਂਡ ਕੀਤਾ ਜਾ ਰਿਹਾ।
ਜੀ ਸਰ, ਕਿੰਨੇ ਚਲਾਨ ਕੱਟੇ ਟੋਟਲ ਸਰ?
ਹੁਣ ਤੱਕ 15 ਤੋਂ 20 ਕਰਤੇ ਆ।
ਕੋਈ ਗੱਡੀ ਵਗੈਰਾ ਬੌਂਡ ਕੀਤੀ ਸਰ?
ਨਹੀਂ, ਅਜੇ ਨਹੀਂ ਬਾਉਂਡ ਕੀਤੀ।
ਠੀਕ ਹੈ, ਤੇ ਜੇ ਸਰ ਇੱਕ ਜਿੱਦਾਂ ਗਾਣੇ ਵਗੈਰਾ ਲਗਾ ਕੇ ਜਾਂਦੇ ਆ ਜਿੱਦਾਂ ਗੱਡੀਆਂ ਦੇ ਵਿੱਚ, ਉਹਨਾਂ ਲਈ ਵੀ ਕੋਈ ਕਾਰਵਾਈ ਕੀਤੀ ਗਈ ਹੈ?
ਹਾਂਜੀ, ਉਹਨਾਂ ਦੇ ਚਲਾਨ ਕੀਤੇ ਜਾਂਦੇ ਜੀ।
ਜੀ।
ਮਿਊਜ਼ਿਕ ਦੇ, ਹਾਈ ਪਿਚ ਮਿਊਜ਼ਿਕ।
ਠੀਕ ਹੈ ਜੀ।